ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel THE ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਜਿਹੜੇ ਉਹ ਕਾਟਨ ਦੇ ਸੂਟ ਹੋਣਗੇ, ਨਾਲ ਆਉਣਗੇ pure masleen ਦੇ ਦੁਪੱਟੇ, ਠੀਕ ਹੈ ਜੀ। ਬਹੁਤ ਪਿਆਰੀ ਜੀ ਪ੍ਰਿੰਟਿੰਗ ਆਏਗੀ, ਗ੍ਰੇ ਕਲਰ ਦੀ ਸ਼ਰਟ ਆਏਗੀ, ਠੀਕ ਹੈ। ਸੈਲਫ ਦੇ ਵਿੱਚ ਤੁਹਾਨੂੰ ਸ਼ਰਟ ਮਿਲੇਗੀ ਔਰ ਬਹੁਤ ਸੋਹਣੀ ਉੱਪਰ ਫਲਾਵਰਿੰਗ ਆ, ਰੈੱਡ ਕਲਰ ਦੀ ਫਲਾਵਰਿੰਗ ਆਏਗੀ, ਸੈਲਫ ਦੇ ਵਿੱਚ ਵੀ ਆਏਗਾ ਔਰ ਬਹੁਤ ਪਿਆਰਾ ਜਿਹਾ ਫਲਾਵਰ ਆਏਗਾ ਫਰੰਟ ਲਾਈਨ ਦੇ ਉੱਪਰ। ਸੇਮ ਹੀ ਤੁਹਾਨੂੰ work ਜਿਹੜਾ ਆ, ਸੇਮ ਪ੍ਰਿੰਟਿੰਗ ਤੁਹਾਨੂੰ ਬੈਕ ਤੇ ਮਿਲੇਗੀ, ਨਾਲ ਆਏਗੀ ਬਾਜੂ ਤੇ, ਠੀਕ ਹੈ ਜੀ। ਬਾਜੂ ਤੇ ਵੀ ਪ੍ਰਿੰਟਿੰਗ ਆਏਗੀ। ਗ੍ਰੇ ਦੇ ਨਾਲ ਕੰਬੀਨੇਸ਼ਨ ਆਏਗਾ ਰੈੱਡ ਕਲਰ ਦਾ, ਠੀਕ ਹੈ। ਪਲੇਨ ਆਏਗਾ ਰੈੱਡ ਕਲਰ ਦਾ ਬਾਟਮ। ਇੱਕਦਮ ਪਿਓਰ ਪ੍ਰੀਮੀਅਮ ਕਾਟਨ ਦਾ ਸੂਟ ਹੋਏਗਾ, ਨਾਲ ਆਏਗਾ pure masleen ਦਾ ਦੁਪੱਟਾ। ਦੁਪੱਟੇ ਦੀ ਤੁਸੀਂ ਲੁੱਕ ਚੈੱਕ ਕਰਨੀ ਆ, ਬਹੁਤ ਸੋਹਣੀ, ਠੀਕ ਹੈ। ਦੁਪੱਟਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ ਹੈ, ਇੱਕਦਮ A1 look ਆਏਗੀ ਦੁਪੱਟੇ ਦੀ ਔਰ pure masleen ਦਾ ਦੁਪੱਟਾ ਆਏਗਾ, ਪ੍ਰਿੰਟਡ ਦੁਪੱਟਾ ਆਏਗਾ, ਉੱਪਰ ਸਕਿਨ ਕਲਰ ਦੀ ਪ੍ਰਿੰਟਿੰਗ ਆਏਗੀ, ਠੀਕ ਹੈ। ਤੇ ਲਾਈਟ ਡਾਰਕ ਦਾ ਕੰਬੀਨੇਸ਼ਨ ਆ। ਬੁਕਿੰਗ ਦਾ ਨੰਬਰ 7814352822 ਹੋਏਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਆ। ਅਗਲਾ ਕਲਰ ਦੇਖੋ, ਇਸ ਦੇ ਵਿੱਚ ਬਹੁਤ ਪਿਆਰੀ ਸ਼ੇਡ, ਠੀਕ ਹੈ। ਇਹ ਥੋੜਾ ਜਿਹਾ ਪੀਕੌਕ ਟਾਈਪ ਸ਼ੇਡ ਦੇ ਨਾਲ ਆਏਗੀ ਪ੍ਰਿੰਟਿੰਗ। ਸ਼ਰਟ ਤੁਹਾਨੂੰ ਗ੍ਰੇ ਕਲਰ ਦੀ ਮਿਲੇਗੀ ਤੇ ਕਲਰ ਕੰਬੀਨੇਸ਼ਨ ਜਿਹੜਾ ਆ ਉਹ ਚੇਂਜ ਹੋਏਗਾ, ਠੀਕ ਹੈ ਜੀ। ਬਹੁਤ ਪਿਆਰੀ ਜੀ ਇਸ ਤਰ੍ਹਾਂ ਤੁਹਾਨੂੰ ਪ੍ਰਿੰਟਿੰਗ ਮਿਲੇਗੀ ਬਾਰਡਰ ਲਾਈਨ ਦੇ ਉੱਪਰ, ਬਾਜੂ ਦੀ ਪ੍ਰਿੰਟਿੰਗ ਆਏਗੀ, ਸੇਮ ਪ੍ਰਿੰਟਿੰਗ ਤੁਹਾਨੂੰ ਬੈਕ ਤੇ ਮਿਲੇਗੀ, ਨਾਲ ਆਏਗਾ ਪੀਕੌਕ ਸ਼ੇਡ ਦਾ ਪਲੇਨ ਬਾਟਮ। ਮਸਲੀਨ ਦਾ ਆਏਗਾ ਦੁਪੱਟਾ, ਠੀਕ ਹੈ। pure masleen ਦਾ ਦੁਪੱਟਾ ਆ, ਬਹੁਤ ਪਿਆਰੀ ਜੀ ਪ੍ਰਿੰਟਿੰਗ ਆਏਗੀ ਔਰ ਤੁਸੀਂ ਸੂਟ ਦੀ ਲੁੱਕ ਚੈੱਕ ਕਰ ਸਕਦੇ ਆ। ਬਹੁਤ ਸੋਹਣੇ ਲਾਈਟ ਡਾਰਕ ਕਲਰਸ ਦੇ ਨਾਲ ਕੰਬੀਨੇਸ਼ਨ ਮਿਲਣਗੇ। ਇਹ ਗ੍ਰੇ ਦੇ ਨਾਲ ਆਏਗਾ ਪੀਕੌਕ ਸ਼ੇਡ, ਗ੍ਰੇ ਦੇ ਨਾਲ ਆਏਗਾ ਪੀਕੌਕ ਸ਼ੇਡ। ਅਗਲਾ ਕਲਰ ਚੈੱਕ ਕਰੋ, ਇਸ ਦੇ ਵਿੱਚ ਗ੍ਰੇ ਦੇ ਨਾਲ ਆਏਗਾ orange rust shade, ਠੀਕ ਹੈ। orange rust shade ਆਏਗਾ, ਬਹੁਤ ਪਿਆਰਾ ਲਾਈਟ ਡਾਰਕ ਦਾ ਕੰਬੀਨੇਸ਼ਨ ਆ। ਇਸ ਦੇ ਨਾਲ ਜਿਹੜੇ ਸੂਟ ਜ਼ਿਆਦਾ ਵੀ ਲਾਈਟ ਜੇ ਨਹੀਂ ਲੱਗਦੇ ਤੇ ਬਹੁਤੇ ਵੀ ਜਿਹੜੇ ਆ ਉਹ ਡਾਰਕ ਸੂਟ ਨਹੀਂ ਲੱਗਦੇ, ਇੱਕਦਮ ਸਮਰੀ ਜੀ ਕਲੈਕਸ਼ਨ ਆਏਗੀ, ਬਹੁਤ ਸੋਹਣੀ ਪ੍ਰਿੰਟਿੰਗ ਆਏਗੀ, ਠੀਕ ਹੈ। ਫਰੰਟ ਲਾਈਨ ਤੇ, ਬੈਕ ਤੇ, ਬਾਜੂ ਤੇ ਤੁਹਾਨੂੰ ਪ੍ਰਿੰਟਿੰਗ ਮਿਲੇਗੀ ਔਰ ਸਾਰੀ ਹੀ ਸ਼ਰਟ ਦੇ ਉੱਪਰ ਤੁਹਾਨੂੰ ਸੈਲਫ ਮਿਲੇਗਾ ਛੋਟਾ ਛੋਟਾ, ਠੀਕ ਹੈ। ਨਾਲ ਪਲੇਨ ਆਏਗਾ ਬਾਟਮ, ਪਲੇਨ ਬਾਟਮ ਆਏਗਾ। ਦੁਪੱਟਾ ਤੁਸੀਂ ਚੈੱਕ ਕਰਨਾ ਹੈ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਚੈੱਕ ਕਰੋ, ਬਹੁਤ ਪਿਆਰੀ ਜੀ ਕਲੈਕਸ਼ਨ, ਠੀਕ ਹੈ। pure masleen ਦਾ ਦੁਪੱਟਾ ਆਏਗਾ ਨਾਲ। ਕਲਰ ਤੁਸੀਂ ਚੈੱਕ ਕਰ ਸਕਦੇ ਆ ਤੇ ਕਲੈਕਸ਼ਨ ਦੇਖ ਸਕਦੇ ਆ, ਬਹੁਤ ਪਿਆਰੀ ਹੈ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਦੀ ਲਾਈਵ ਦੇ ਵਿੱਚ ਬਹੁਤ ਹੀ ਪਿਆਰੇ ਜਿਹੇ ਸੂਟ ਦਾ ਗਿਫਟ ਨਿਕਲਿਆ ਸੀਗਾ ਉਹ ਵਾਲੀ ਭੈਣ ਦੇ ਵਾਸਤੇ, ਉਹਨਾਂ ਦੇ ਵਿੱਚੋਂ ਇੱਕ ਵਾਸਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਪੋਰਟ ਕੀਤੀ ਹੈ ਸਾਰਾ ਹੀ ਮੰਥ, ਠੀਕ ਹੈ। ਲੌਂਗ ਵੀਡੀਓ ਤੇ ਕਮੈਂਟ ਕੀਤੇ ਨੇ, ਲਾਈਵ ਦੇ ਵਿੱਚ ਆਉਂਦੇ ਰਹੇ ਨੇ। ਇਸ ਤਰ੍ਹਾਂ ਹੀ ਜੁਲਾਈ ਦੇ ਲਾਸਟ ਵਿੱਚ ਵੀ ਇੱਕ ਸੂਟ ਦਾ ਗਿਫਟ ਕੱਢਾਂਗੇ ਉਹ ਵਾਲੇ ਵਿਊਅਰ ਦੇ ਲਈ ਜਿਹੜਾ ਸਾਨੂੰ ਸਪੋਰਟ ਕਰੇਗਾ, ਠੀਕ ਹੈ ਜੀ। ਸਾਰੇ ਹੀ ਮੰਥ ਜਿਹੜਾ ਤੁਸੀਂ ਕਮੈਂਟ ਕਰੋਗੇ ਸਾਡੀ ਲੌਂਗ ਵੀਡੀਓ ਨੂੰ, ਨਾਲ ਸ਼ੇਅਰ ਕਰੋਗੇ, ਆਪਣੇ ਸਟੇਟਸ ਤੇ ਲਗਾ ਸਕਦੇ ਆ ਜਾਂ ਕਿਸੇ ਵੀ 10 ਜਾਣਿਆਂ ਨੂੰ ਸ਼ੇਅਰ ਕਰ ਸਕਦੇ ਆ, ਠੀਕ ਹੈ ਜੀ। ਅਗਲਾ ਕਲਰ ਦੇਖੋ ਕਿੰਨਾ ਪਿਆਰਾ, ਗ੍ਰੇ ਦੇ ਨਾਲ ਮਹਿੰਦੀ ਕਲਰ ਦਾ ਆਏਗਾ ਕੰਟਰਾਸਟ, ਠੀਕ ਹੈ। ਇਸ ਤਰ੍ਹਾਂ ਹੀ ਚੈਨਲ ਨੂੰ ਤੁਸੀਂ ਸਪੋਰਟ ਕਰਦੇ ਰਹੋ, ਇਸ ਤਰ੍ਹਾਂ ਹੀ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਸਾਡੀਆਂ ਲੌਂਗ ਵੀਡੀਓਜ਼ ਤੇ ਲਾਈਵ ਤੇ ਜ਼ਰੂਰ ਆਇਆ ਕਰੋ, ਠੀਕ ਹੈ ਜੀ।
ਇਸ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਫੁੱਲ ਸਟਾਕ ਮਿਲਦਾ ਪਿਆ, ਮਹਿੰਦੀ ਕਲਰ ਦੇ ਨਾਲ, ਔਰੇਂਜ ਰਸਟ ਸ਼ੇਡ ਦੇ ਨਾਲ, ਰੈੱਡ ਕਲਰ ਦੇ ਨਾਲ ਤੇ ਬਹੁਤ ਪਿਆਰੀ ਜਿਹੀ ਕਲੈਕਸ਼ਨ ਹੈ। ਅਗਲੀ ਪ੍ਰਿੰਟਿੰਗ ਆਏਗੀ ਸੈਪਰੇਟ। ਠੀਕ ਹੈ ਜੀ, ਅੱਜ ਦੇ ਸੂਟਸ ਦਾ ਰੇਟ ਹੋਏਗਾ 1495, 1495 ਦੇ ਵਿੱਚ ਤੁਹਾਨੂੰ ਬਹੁਤ ਪਿਆਰੀ ਜਿਹੀ ਕਲੈਕਸ਼ਨ ਮਿਲੇਗੀ। ਠੀਕ ਹੈ, ਅਗਲੀ ਪ੍ਰਿੰਟਿੰਗ ਜਿਹੜੀ ਆ ਬਹੁਤ ਸੋਹਣੀ ਆ। ਸ਼ਰਟ ਜਿਹੜੀ ਆ ਤੁਹਾਨੂੰ ਪ੍ਰਿੰਟਡ ਮਿਲੇਗੀ, ਬਹੁਤ ਪਿਆਰਾ ਜਿਹਾ ਵਰਕ ਆਏਗਾ ਤੇ ਸਾਰੀ ਹੀ ਸ਼ਰਟ ਦੇ ਉੱਪਰ ਜਿਹੜਾ ਆਰੀ ਦਾ ਵਰਕ ਆਏਗਾ। ਠੀਕ ਹੈ, ਚੇਨ ਥ੍ਰੈਡ ਵਰਕ ਆਏਗਾ, ਫਲਾਵਰਸ ਬਣੇ ਨੇ, ਵੇਲਸ ਬਣੀਆਂ ਹੋਈਆਂ ਨੇ, ਬਹੁਤ ਪਿਆਰਾ ਰੇਸ਼ਮ ਦਾ ਵਰਕ ਆਏਗਾ, ਲੈਸ ਨਾਲ ਫਿਨਿਸ਼ਿੰਗ ਆਏਗੀ ਬਾਰਡਰ ਲਾਈਨ ਦੀ। ਠੀਕ ਹੈ ਜੀ, ਸ਼ਰਟ ਪ੍ਰਿੰਟਡ ਆਏਗੀ ਔਰ ਬਾਟਮ ਜਿਹੜਾ ਹੈ ਉਹ ਬਹੁਤ ਸੋਹਣਾ ਤੁਹਾਨੂੰ ਸੈਲਫ ਦੇ ਵਿੱਚ ਮਿਲੇਗਾ। ਠੀਕ ਹੈ, ਬਾਟਮ ਆਏਗਾ ਸੈਲਫ ਦੇ ਵਿੱਚ। ਤਮੰਨਾ ਬ੍ਰਾਂਡ ਦੇ ਸੂਟ ਹੋਣਗੇ, ਇੱਕਦਮ ਬ੍ਰਾਂਡਡ ਸੂਟ ਮਿਲਣਗੇ। ਕਲਰ ਆਏਗਾ ਬਹੁਤ ਪਿਆਰਾ। ਠੀਕ ਹੈ, ਨਾਲ ਆਏਗਾ pure masleen ਦਾ ਦੁਪੱਟਾ। ਦੁਪੱਟੇ ਦੀ ਲੁੱਕ ਚੈੱਕ ਕਰ ਸਕਦੇ ਆ, ਬਹੁਤ ਸੋਹਣੀ ਆਏਗੀ। ਸੈਲਫ ਦੇ ਵਿੱਚ ਵੀ ਪ੍ਰਿੰਟਿੰਗ ਆਏਗੀ ਔਰ ਸ਼ਰਟ ਵਾਲੀ ਪ੍ਰਿੰਟਿੰਗ ਵੀ ਆਏਗੀ। ਬਹੁਤ ਸੋਹਣੀ ਜਿਹੀ ਲੁੱਕ ਆ, ਸਮਰੀ ਜਿਹੇ ਕਲਰ ਹੋਣਗੇ, ਸ਼ੇਡਸ ਆਉਣਗੀਆਂ ਇੱਕਦਮ A1। ਠੀਕ ਹੈ ਜੀ, ਅਗਲਾ ਕਲਰ ਇਸ ਦੇ ਵਿੱਚ ਆਏਗਾ ਪਿੰਕ ਕਲਰ। ਠੀਕ ਹੈ, ਪਿੰਕ ਕਲਰ ਆਏਗਾ ਔਰ ਕੰਬੀਨੇਸ਼ਨ ਤੁਸੀਂ ਚੈੱਕ ਕਰਨਾ ਆ। ਸਾਰੇ ਹੀ ਸ਼ਰਟ ਜਿਹੜੀ ਤੁਹਾਨੂੰ ਹੈਵੀ ਲੁੱਕ ਦੀ ਮਿਲੇਗੀ, ਬਹੁਤ ਸੋਹਣੀ। ਸਾਰੇ ਤੇ ਸ਼ਰਟ ਤੇ ਤੁਹਾਨੂੰ ਰੇਸ਼ਮ ਦਾ ਵਰਕ ਮਿਲੇਗਾ, ਵੇਲਸ ਮਿਲਣਗੀਆਂ, ਫਲਾਵਰਿੰਗ ਆਏਗੀ, ਬਾਰਡਰ ਲਾਈਨ ਦੀ ਫਿਨਿਸ਼ਿੰਗ ਆਏਗੀ ਔਰ ਬਾਟਮ ਜਿਹੜਾ ਆ ਉਹ ਵੀ ਆਏਗਾ ਸੈਲਫ ਦੇ ਵਿੱਚ। ਚੈੱਕ ਕਰਦੇ ਜਾਓ, ਬਹੁਤ ਸੋਹਣੀ ਪਿੰਕ ਕਲਰ ਦੀ ਸ਼ੇਡ ਆ ਔਰ ਦੁਪੱਟਾ ਜਿਹੜਾ ਆ ਬਹੁਤ ਸੋਹਣਾ ਬਣਿਆ ਹੋਇਆ ਆ। ਚੈੱਕ ਕਰੋ, 1495 ਪ੍ਰਾਈਸ ਆ, ਪਰ ਲੁੱਕ ਤੁਸੀਂ ਚੈੱਕ ਕਰ ਸਕਦੇ ਆ ਕਿੰਨੀ ਪਿਆਰੀ, ਇੱਕਦਮ ਗ੍ਰੇਸਫੁਲ ਜਿਹੇ ਸੂਟ ਆਉਣਗੇ, ਬਹੁਤ ਪਿਆਰੀਆਂ ਜਿਹੀਆਂ ਸ਼ੇਡਸ ਆਉਣਗੀਆਂ। ਤੇ ਇਸ ਦੇ ਵਿੱਚ ਲਾਸਟ ਕਲਰ ਜਿਹੜਾ ਆ ਉਹ ਤੁਹਾਨੂੰ ਮਿਲੇਗਾ lemon colour. Lemon colour check ਕਰੋ, ਕਲਰਿੰਗ ਤੁਸੀਂ ਚੈੱਕ ਕਰਦੇ ਜਾਣਾ ਔਰ ਪ੍ਰਿੰਟਿੰਗ ਦੇਖਦੇ ਜਾਣਾ, ਬਹੁਤ ਸੋਹਣੀ ਜਿਹੀ ਪ੍ਰਿੰਟਿੰਗ ਆ, ਲੁੱਕ ਆਏਗੀ ਬਹੁਤ ਪਿਆਰੀ। ਲੈਮਨ ਕਲਰ ਬੇਸ ਆਏਗਾ ਔਰ ਉਸ ਦੇ ਉੱਪਰ ਤੁਹਾਨੂੰ ਜਿਹੜਾ ਆ ਥੋੜਾ ਸਕਿਨ, ਥੋੜੀ ਬਲੈਕ ਟਾਈਪ, ਥੋੜੀ ਪਿੰਕਿਸ਼ ਟਾਈਪ ਸ਼ੇਡ ਮਿਲੇਗੀ ਔਰ ਸਾਰੇ ਹੀ ਰੇਸ਼ਮ ਦਾ ਵਰਕ ਮਿਲੇਗਾ। ਠੀਕ ਹੈ, ਰੇਸ਼ਮ ਦਾ ਫੁੱਲੀ ਵਰਕ ਮਿਲੇਗਾ, ਆਰੀ ਦਾ ਵਰਕ ਆਏਗਾ ਤੇ ਨਾਲ ਦੁਪੱਟਾ ਵੀ ਬਹੁਤ ਪਿਆਰਾ ਔਰ ਬਾਟਮ ਵੀ ਆਏਗਾ ਸੈਲਫ ਦੇ ਵਿੱਚ। ਠੀਕ ਹੈ, ਬਾਟਮ ਆਏਗਾ ਸੈਲਫ ਦੇ ਵਿੱਚ। ਤਮੰਨਾ ਬ੍ਰਾਂਡ ਦੇ ਸੂਟ ਨੇ, ਕਲਰ ਵੀ ਬਹੁਤ ਸੋਹਣੇ ਆ, ਇੱਕਦਮ ਰਾਇਲ ਜਿਹੇ ਸੂਟ ਆਉਣਗੇ, ਸਰਦਾਰੀ ਲੁੱਕ ਦੇ ਸੂਟ ਆਉਣਗੇ। ਪ੍ਰਿੰਟਿੰਗ ਤੁਸੀਂ ਚੈੱਕ ਕਰਦੇ ਜਾਣੀ ਆ। ਮਸਲੀਨ ਦਾ ਦੁਪੱਟਾ ਆਏਗਾ, ਇੱਕਦਮ ਖੁੱਲ੍ਹਾ ਡੁੱਲ੍ਹਾ ਦੁਪੱਟਾ ਆਏਗਾ, ਪ੍ਰਿੰਟਡ ਆਏਗਾ ਦੁਪੱਟਾ, ਪ੍ਰਿੰਟਡ ਆਏਗੀ ਸ਼ਰਟ ਵਿਦ ਐਮਬ੍ਰੋਇਡਰੀ। ਠੀਕ ਹੈ ਜੀ, ਬੈਕ ਤੇ, ਫਰੰਟ ਤੇ, ਬਾਜੂ ਤੇ ਸਾਰੇ ਹੀ ਐਮਬ੍ਰੋਇਡਰੀ ਦਾ ਵਰਕ ਮਿਲੇਗਾ। 1495 ਪ੍ਰਾਈਸ ਹੋਏਗਾ ਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਤੁਹਾਨੂੰ ਸਾਡੀ ਕਲੈਕਸ਼ਨ ਕਿਵੇਂ ਦੀ ਲੱਗਦੀ ਆ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ। ਤੇ ਜਿਹੜੇ ਵਿਊਅਰ ਸਾਨੂੰ ਵਾਚ ਕਰਦੇ ਨੇ, ਸਾਡੀ ਲਾਈਵ ਦੇ ਵਿੱਚ ਆਉਂਦੇ ਨੇ, ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਲੌਂਗ ਵੀਡੀਓ ਤੋਂ, ਤਾਂ ਜੋ ਸਾਨੂੰ ਪਤਾ ਚੱਲ ਸਕੇ। ਜਿਹੜੇ ਵਿਊਅਰ ਸਾਡੇ ਸਪੋਰਟਿਵ ਨੇ, ਠੀਕ ਹੈ ਜੀ, ਤਾਂ ਅਸੀਂ ਉਹਨਾਂ ਨੂੰ ਅਗਲੀ ਵਾਰ ਦੇਵਾਂਗੇ ਬਹੁਤ ਹੀ ਪਿਆਰਾ ਜਿਹਾ ਸੋਹਣਾ ਜਿਹਾ ਗਿਫਟ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਆ। ਪੇਮੈਂਟ ਕਰਕੇ ਐਡਰੈਸ ਸੈਂਡ ਕਰਨਾ ਹੈ ਤੇ ਤੁਹਾਡਾ ਜਿਹੜਾ ਹੈ ਪਾਰਸਲ ਤੁਹਾਨੂੰ ਰਿਸੀਵ ਹੋ ਜਾਏਗਾ ਵਿਦਇਨ 2 ਔਰ 3 ਡੇਜ਼ ਦੇ ਵਿੱਚ। ਠੀਕ ਹੈ ਜੀ, ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।